ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾੜੀ ਮੁਸਤਫਾ ਆ ਜਾਂਦਾ ਸੱਜਣੋ, ਤੇ ਨੇੜੇ ਦੀ ਗੱਲ ਕਰੀਏ ਤਾਂ ਬਾਘਾ ਪੁਰਾਣਾ ਸ਼ਹਿਰ ਜਿਹੜਾ ਮੇਨ ਕਸਬਾ ਵੀਰ ਹਰਾਂ ਨੂੰ ਲੱਗਦਾ, ਜ਼ਿਲ੍ਹਾ ਮੋਗਾ ਆ ਗਿਆ। ਤੇ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਘਰੇ ਤਿਆਰ ਹੋਈ ਵੀ ਮੈਂਹ ਵਿਖਾਉਣ ਲੱਗੇ ਇਸ ਘਰੋਂ। ਕੈਮਰਾ ਮਾਰ ਦਿੰਨੇ ਆ, ਘਰੇ ਹੀ ਪਸ਼ੂ ਰੱਖੇ ਵੇ ਆ ਸੱਜਣੋ, ਉਹਨਾਂ ਚੋਂ ਇੱਕ ਇਸ ਕਿੱਲੇ ਤੋਂ ਖੋਲ੍ਹ ਕੇ ਬਾਹਰ ਬੰਨ੍ਹੀ ਆ ਮੈਂਹ। ਤੇ ਬਹੁਤ ਸ਼ੌਂਕ ਨਾਲ ਪਸ਼ੂ ਵੀਰ ਹਰੀ ਸਾਂਭਦੇ ਆ, ਤੇ ਇਹ ਵੀ ਮੈਂਹ ਬੜੇ ਸ਼ੌਂਕ ਨਾਲ ਸਾਂਭੀ ਵੀ ਆ ਸੱਜਣੋ। ਬਾਕੀ ਸਾਰਾ ਲੇਖਾ ਜੋਖਾ ਆਪਾਂ ਜਿੰਨਾ ਕੁ ਬਾਈ ਨੂੰ ਪਤਾ ਹੋਇਆ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪ ਵੀਰ ਨਹੀਂ ਹੈਗਾ ਘਰੇ ਸੱਜਣੋ, ਨੋਟ ਕਰਿਓ, ਕੋਈ ਕੰਮ ਕਾਰਨ ਵੀਰ ਜਲੰਧਰ ਆ। ਦੱਸਣ ਮੁਤਾਬਕ ਸੱਜਣੋ ਦੂਜਾ ਸੂਆ ਇਹ ਝੋਟੀ ਸੂੰਦੀ ਆ ਤੇ ਬੜਾ ਚੰਗਾ ਮਗਰਲੇ ਸੂਏ ਦਾ ਦੁੱਧ ਰਿਹਾ ਇਹਦਾ। ਸਰਕਾਰੀ ਸੀਮਨ ਤੋਂ ਫੋਨ ਤੇ ਗੱਲਬਾਤ ਹੋਈ ਆ ਸੱਜਣੋ, ਤੇ ਇਹ ਗੱਭਣ ਆ। ਝੋਟੀ ਦਾ ਮੋਹਰਾ ਦਾ ਜੇ ਕਹਿ ਦਈਏ ਤਾਂ ਟੌਪ ਦੀ ਨਗੀਨਾ ਝੋਟੀ ਆ। ਬਾਕੀ ਆਪਾਂ ਜਿੰਨੀ ਕੁ ਜਾਣਕਾਰੀ ਵੀਰ ਨੂੰ ਦੱਸੀ ਆ, ਉਹ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਜੁੜਿਓ ਐਂਡ ਤੱਕ, ਜਿਹੜੇ ਭਰਾ ਦੇ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਠੀਕ ਹੈ ਜੀ, ਧੰਨਵਾਦ।
ਤੇ ਆਪਣਾ ਪਿੰਡ ਆ ਗਿਆ ਮਾੜੀ ਮੁਸਤਫਾ।
ਹਾਂਜੀ, ਪਿੰਡ ਮਾੜੀ ਮੁਸਤਫਾ ਜੀ।
ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਬਾਘਾ ਪੁਰਾਣਾ ਸ਼ਹਿਰ।
ਹਾਂਜੀ, ਜ਼ਿਲ੍ਹਾ ਮੋਗਾ। ਹਾਂ।
ਹਨਾ, ਮੇਨ ਕਸਬਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਮੈਂਹ ਬਾਈ ਦੇ ਘਰ ਦੀ ਆ ਨਾ?
ਹਾਂਜੀ ਹਾਂਜੀ, ਘਰ ਦੀ ਹੈ ਮੱਝ ਜੀ, ਸਾਡੀ ਆਪਦੀ ਪਾਲੀ ਹੋਈ।
ਠੀਕ ਆ।
ਹਾਂਜੀ।
ਤੇ ਬਾਈ ਜੀ ਸੂਆ ਕਿਹੜਾ?
ਇਹ ਦੂਜੇ ਸੂਏ ਹੈ ਜੀ।
ਪਹਿਲਣ ਨੇ ਕਿੰਨਾ ਕੁ ਦੁੱਧ ਦਿੱਤਾ?
ਉਹ ਜੀ 14 ਕਿਲੋ ਦਿੱਤਾ ਜੀ ਸਾਡੇ ਕੋਲੇ ਪਹਿਲਾਂ।
ਆਪਣੀ ਸੇਵਾ ਤੇ 14 ਕਿਲੋ, ਸੇਵਾ ਬਹੁਤ ਆ ਤੁਹਾਡੀ ਵੀ।
ਹਾਂਜੀ, ਸਾਡੀ ਸੇਵਾ ਜੀ, ਅਸੀਂ ਇਸੇ ਦੀ ਤੁਲੇ ਪਏ ਆ ਜੀ।
ਹਨਾ?
ਹਾਂਜੀ ਹਾਂਜੀ, ਪਸ਼ੂਆਂ ਦੀ ਸੇਵਾ ਹੀ ਕਰਦੇ ਆ ਜੀ। ਹਾਂ। ਹੋਰ ਵੀ ਡੰਗਰ ਰੱਖੇ ਹੋਏ ਆਪਣੇ ਕੋਲੇ, ਹੋਰ ਵੀ ਹੈਗੇ।
ਹਾਂ, ਬੜੇ ਸ਼ੌਂਕ ਨਾਲ ਸਾਂਭਦੇ ਆ। ਸੂਆ ਦੂਜਾ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਸ਼ੌਂਕ ਦੇ ਨਾਲ ਰੱਖਦੇ।
ਪਹਿਲੇ ਸੂਏ 14 ਕਿਲੋ ਦੁੱਧ ਚੋਇਆ।
ਹਾਂਜੀ ਹਾਂਜੀ।
ਐਤਕੀ ਚੱਲੂ 15 ਤੋਂ ਪਲੱਸ ਕਰਮਾਂ ਵਾਲੀ, ਹੈਨਾ?
ਹਾਂਜੀ, ਸੇਵਾ ਦੇ ਨਾਲ ਜੀ, ਸਾਡੇ ਨਾਲੋਂ ਤਾਂ ਵੱਧ ਕਰਨਗੇ।
ਹਾਂ। ਬਾਕੀ ਸੂਆ ਵੀ ਦੂਜਾ, ਦੂਜੇ ਸੂਏ ਪਸ਼ੂ ਵੱਧ ਜਾਂਦਾ।
ਹਾਂਜੀ ਹਾਂਜੀ।
ਤੇ ਥਣਾਂ ਥੁਣਾਂ ਲਿਓ?
ਮੈਂ ਨਾ ਜੀ ਕੋਈ ਮਰਜ਼ੀ ਧਾਰ ਗੰਨੇ ਵਾਂਗੂ ਪੈਂਦੀ ਹੈ ਜੀ, ਕੋਈ ਭੂਰ ਪਾਰ ਨਹੀਂ, ਕੋਈ ਨਹੀਂ।
ਓਕੇ ਰਿਪੋਰਟ ਆ।
ਓਕੇ ਰਿਪੋਰਟ ਹੈ ਜੀ।
ਭਾਰ ਲਿਓ ਵੀ ਬੇਫਿਕਰ।
ਨਾ ਜੀ ਨਾ ਜੀ, ਉਹਦੀ ਸਭ ਦੀ ਗਰੰਟੀ ਹੋਵੇ ਸਾਡੀ।
ਥਣਾਂ ਦੀ ਤੇ ਭਾਰ ਦੀ, ਹੈਨਾ?
ਹਾਂਜੀ, ਹਾਂਜੀ।
ਬਾਕੀ ਥਣ ਤਾਂ ਜਿਹੜਾ ਖਰੀਦਦਾ ਆਪਦੇ ਵੇਖ ਕੇ ਲੈ ਜੇ, ਭਾਰ ਦੀ ਗਾਰੰਟੀ ਦੇ ਦਿਆਂਗੇ।
ਹਾਂਜੀ ਹਾਂਜੀ।
ਨਹੀਂ ਠੀਕ ਆ, ਬਾਕੀ ਜੰਮੀ ਪਲੀ ਬਹੁਤ ਆ ਸੱਜਣੋ।
ਸਾਡੀ ਘਰ ਦਾ ਪਸ਼ੂ ਆ, ਕੋਈ ਅਸੀਂ ਕੋਈ ਐਦਾਂ ਨਹੀਂ ਵੀ ਕਿਸੇ ਤੋਂ ਬਾਹਰੋਂ ਲਿਆ ਕੇ ਜਾਂ ਕੋਈ ਵਪਾਰ ਕਰਦੇ ਆ ਜਾਂ ਕੋਈ ਵੇਚਦੇ ਆ।
ਇਹ ਆਪਣੇ ਘਰ ਦੇ ਹੀ ਆ।
ਹਾਂਜੀ, ਘਰ ਦੇ ਹੀ ਪਸ਼ੂ ਆ ਜੀ ਸਾਡੇ ਜੀ।
ਠੀਕ ਆ, ਰੱਖੇ ਦੇ ਸ਼ੌਂਕ ਨਾਲ।
ਹਾਂਜੀ, ਸ਼ੌਂਕ ਨਾਲ ਰੱਖਦੇ ਜੀ ਨਾ।
ਚੰਗੀ ਚੀਜ਼।
ਹਾਂਜੀ ਹਾਂਜੀ। ਬਾਕੀ ਜੀ ਛੋਟੀ ਝੋਟੀ ਨੂੰ ਆਸ ਵੀ ਨਹੀਂ ਕਰਾਉਂਦੇ, ਵੱਡੀ ਨੂੰ ਉਹ ਕਰਾਉਂਦੇ ਆ ਜੀ।
ਹਾਂ, ਵੀ ਮਾੜੀ ਜੀ ਜਦੋਂ ਹੱਡਾਂ ਪੈਰਾਂ ਚ ਆ ਜਾਂਦੀ ਹੁਣ ਵੀ ਦੋ ਤਿੰਨ ਝੋਟੀਆਂ ਅੰਦਰ ਬਹੁਤ ਸੋਹਣੀਆਂ ਤਿਆਰ ਹੋ ਗਈਆਂ।
ਹੈ, ਹੋ ਜੇ ਨਾ ਆਪਦੇ। ਹਾਂਜੀ।
ਤੇ ਇਹਨੂੰ ਕੱਢਿਓ ਬਾਹਰ, ਤੋਰ ਕਰੀਏ ਸੱਜਣੋ।
ਲਓ ਜੀ।
ਤੋਰ ਚੈੱਕ ਕਰ ਲਓ,
ਹਾਂ ਜੀ,
ਐ ਨੂੰ ਹੀ ਲੈ ਚੱਲੋ।
ਹਾਂ, ਇੱਧਰ ਕਰੋ।
ਵੇਖਿਓ ਸੱਜਣੋ, ਬਾਈ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ ਝੋਟੀ ਦੇ ਕੱਦ ਕਾਠ ਦਾ।
ਝੋਟੀ ਬਹੁਤ ਸੋਹਣੀ ਹੈ ਜੀ, ਝੋਟੀ ਦਾ ਇੱਕ ਮੋਹਰਾ।
ਹਾਂ, ਜੇ ਕਹਿ ਦਈਏ ਨਾ ਮੋਹਰਾ ਦਾ ਟੌਪ ਦਾ ਨਗੀਨਾ ਝੋਟੀ ਆ ਸੱਜਣੋ।
ਹਾਂਜੀ ਹਾਂਜੀ
ਥਣ ਲੱਗੇ ਆ ਯਾਰ ਚਾਰਾਂ ਗੁੱਠਾਂ ਤੇ, ਤੇ ਚਵਾਈ ਵਾਲਾ ਸੁਭਾਅ ਵੇਖੋ ਕਰਮਾਂ ਵਾਲੀ ਦਾ, ਕਿੱਡਾ ਚੰਗਾ ਸੁਭਾਅ ਆ, ਜਿੱਧਰ ਨੂੰ ਮਰਜ਼ੀ ਲੈ ਜਾਓ ਫੜ ਕੇ, ਕੋਈ ਵਾਸਤਾ ਨਹੀਂ।
ਹਾਂਜੀ, ਵੱਖਰਾ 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 ਥਣ ਹੈ। ਹਾਂਜੀ, ਜਿੱਧਰ ਮਰਜ਼ੀ ਲੈ ਜਾਓ ਨਾ, ਮਾਰਦੀ ਨਹੀਂ ਭੂਰਦੀ ਨਹੀਂ।
ਤੇ ਦਿਨਾਂ ਦੀ ਗੱਲ ਕਰੀਏ ਤਾਂ ਸੱਜਣੋ, ਬਾਈ ਹਰਾਂ ਦੇ ਦੱਸਣ ਮੁਤਾਬਕ ਹਜੇ ਇਹਦੇ ਦਿਨ ਪੂਰੇ ਹੋਣ 'ਚ 4 ਦਿਨ ਬਾਕੀ ਪਏ ਆ, ਤੇ ਮੇਰਾ ਮੰਨਣਾ ਵੀ ਇਹ ਹਫਤਾ ਮੈਂ ਹਜੇ ਲਊਗੀ।
ਹਾਂਜੀ ਹਾਂਜੀ ਹਾਂਜੀ, ਰਹਿੰਦੀ ਹੈ ਜੀ 4-5। ਹਾਂਜੀ ਹਾਂਜੀ, ਲੈ ਜੂ ਜੀ।
ਹਾਂ ਵੀ ਹਜੇ ਸੱਜਣੋ, ਕਿਉਂਕਿ ਸੌਖੀ ਆ, ਪਲੀ ਸੰਭੀ ਆ, ਤੇ ਪਲਿਆ ਸੰਭਿਆ ਜਿਹੜਾ ਪਸ਼ੂ ਹੁੰਦਾ ਸੱਜਣੋ, ਦਿਨ 2-4 ਉੱਤੇ ਵੀ ਲੈ ਜਾਂਦਾ।
ਕਿਉਂ ਦਿਨ ਗਿਣ ਕੇ ਤਾਂ ਨਹੀਂ ਪਾਏ ਹੁੰਦੇ ਜੀ। ਹਾਂਜੀ ਹਾਂਜੀ,
ਬਾਕੀ ਸੱਜਣੋ ਗਰਮੀ ਆ, ਜੇ ਕਿਸੇ ਭੈਣ ਭਰਾ ਨੇ ਇਹਦੀ ਖਰੀਦਦਾਰੀ ਕਰ ਲਈ ਤਾਂ ਹੋ ਸਕਦਾ ਗੱਡੀ 'ਚ ਚੜ੍ਹ ਕੇ ਕਿਤੇ ਗਈ ਦੂਰ ਤਾਂ ਸੂ ਵੀ ਪਵੇ। ਬਾਕੀ ਨਸਲ ਕੁਆਲਿਟੀ, ਕੱਦ ਕਾਠ, ਇਸ ਗੱਲੋਂ ਬੇਫਿਕਰ ਹੋ ਜਿਓ, ਜਦੋਂ ਆ ਕੇ ਵੇਖੀ ਤਾਂ ਤੁਹਾਡੇ ਪਸੰਦ ਆਊਗੀ। ਬਹੁਤ ਸੋਹਣੇ ਰੰਗ ਰੂਪ ਦੀ ਝੋਟੀ ਆ ਸੱਜਣੋ। ਬੰਨ ਲੈਣ ਦਿਓ, ਬਾਕੀ ਆਪਾਂ ਰੇਟ ਵੀ ਕਨਫਰਮ ਕਰਦੇ ਆਂ। ਅੱਗੇ ਵੀ 3-4 ਵੀਡੀਓ ਇਸ ਘਰੋਂ ਤੁਹਾਨੂੰ ਵਿਖਾਈਆਂ, ਤੇ ਚੰਗੇ ਪਸ਼ੂ ਭਰਾ ਹਰੀ ਮੰਨ ਲਓ ਵੀ ਤਿਆਰ ਕਰਕੇ ਤੇ ਗਾਂ ਸੇਲ ਕਰਦੇ ਆ। ਵੇਖੋ ਸੱਜਣੋ। ਤੇ ਬਾਈ ਜੀ ਇਹਦਾ ਰੇਟ ਡਿਮਾਂਡ ਕੀ ਕਰਾਂਗੇ, ਕੀ ਰੇਟ ਰੱਖਾਂਗੇ ਵੀਰ ਜੀ?
ਇਹਦਾ ਰੇਟ ਹੈ ਜੀ 1.55 ਜੀ।
1,55,000 ਰੁਪਈਆ ਸੱਜਣੋ ਇਹਦੀ ਡਿਮਾਂਡ ਰੱਖੀ ਆ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਇਸ ਵੀਰ ਦਾ। ਤੇ ਝੋਟੀ ਤੁਹਾਡੇ ਮੰਨ ਲਓ ਵੀ ਜੇ ਦੋ ਮਹੀਆਂ ਰੱਖਣੀਆਂ ਤਾਂ ਇੱਕ ਹੀ ਰੱਖ ਲਿਓ ਘਰੇ, ਓਕੇ ਰਿਪੋਰਟ ਆ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।